ਇਹ ਨਾ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਹੈ ਇੰਟਰਨੈਸ਼ਨਲ ਹੈ ਉਹਦਾ ਜਿਹੜਾ ਇੰਡੀਅਨ ਚੈਪਟਰ ਹੈ ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ 48 ਡੈਥਸ 1400 ਵਿਲੇਜਰਸ ਅਫੈਕਟਡ 442 ਲੱਖ ਏਕਰਸ ਡੈਮੇਜਡ 2.5 ਲੱਖ leicht stock lost punjab needs a hand contribute urgently to prime minister national relief fund could you believe that nahi mainu dasso ke kisi hor state de naam te mangeya eh kon hunde ne punjab de naam te paise mangn wale cm relief fund ch bhejo na punjab de cm relief fund ch punjab da itthe naam varti jande hai kise hor state de te nal e kyu sadde kol paise bahu paye ne ji ਆਬੀ ਜੀ ਬਖ ਜਕਰ ਸਾਹਿਬ ਸਾਹਿਬ ਜੀ ਨੂੰ ਦਿਖਾ ਦਿਓ ਕਿ ਜੀ ਆ ਆ ਤੁਸੀਂ ਮੰਗ ਰਹੇ ਹੋ ਪੈਸੇ ਤੁਸੀਂ ਐਸਜੀਐਫ ਦਾ ਸਤੂ ਸਾਹਿਬ ਮੰਗੀ ਜਿੰਦੇ ਐਸਜੀਐਫ ਦਾ ਆ ਇਹਦਾ ਕੌਣ ਸਾਹਿਬ ਦੀ ਵਕੀਫਤਾ ਕਿੰਨੇ ਪੈਸੇ ਆਉਣਗੇ ਜੀ ਇਹ ਤਾਂ ਇਹ ਤਾਂ ਆਰਟੀਆਈ ਤੋਂ ਬਾਹਰ ਹੈ ਇਹ ਤਾਂ ਦਿਖਾਉਂਦੀ ਨਹੀਂ ਵੀ ਕਿੰਨੇ ਆਗੇ ਇਹ ਕੌਣ ਹੈ ਜੀ ਪ੍ਰਧਾਨ ਮੰਤਰੀ ਸਾਹਿਬ ਇਹ ਸਪਸ਼ਟ ਕਰਨ ਕਿ ਤੁਹਾਡਾ ਜਿਹੜਾ ਰੀਲੀਫ ਫੰਡ ਦਾ ਨਾਂ ਕਿਉਂ ਵਰਤੇ ਜਾ ਰਿਹਾ ਚ ਔਰ ਪੰਜਾਬ ਦਾ ਨਾਂ ਕਿਉਂ ਵਰਤੇ ਜਾ ਰਿਹਾ ਨਹੀਂ ਕੀ ਪਤਾ ਹੁਣ ਕੌਣ ਕੀ ਕਰ ਦੇਊਗਾ ਜੀ ਐਡਵਰਟਾਈਜ਼ਮੈਂਟ ਦਿੱਤੀ ਹੈ ਜੀ ਇਹਨਾਂ ਨੇ ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਮ ਵਰਤਣ ਵਾਲੇ ਫਿਰ ਅਸੀਂ ਅਸੀਂ ਆਪਣੇ ਆਪ ਕਾ ਕਰ ਲਾਂਗੇ ਜੀ ਅਸੀਂ ਨਹੀਂ ਅਸੀਂ ਕਾਇਆ ਸੀ ਅੱਜ ਹੀ ਆਇਆ ਮੇਰੇ ਕੋਲ ਇਹ ਮੈਂ ਵੀ ਇਦਾਂ ਮੈਂ ਇਹ ਸਾਰਾ ਇਸ਼ੂ ਤੁਹਾਡੇ ਥਰੂ ਵੀ ਜਾਊਗਾ ਕਿ ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਮ ਵਰਤਣ ਵਾਲੇ ਮਤਲਬ ਕਮਾਲ ਹੈ ਯਾਰ ਪੰਜਾਬ ਨੀਡਸ ਹੈਂਡ ਪੰਜਾਬ ਕੋਲੇ ਆਪਣੇ ਹੱਥ ਹੈਗੇ ਨੇ ਕੁਈ ਅਸੀ ਗੱਲ ਨਹੀਂ ਦਸਾਂ ਨਾ ਉਹਦੀ ਕਿਰਤਕਮਾਈ ਕਰਨ ਵਾਲੇ ਆ ਅਸੀਂ ਤੇ ਛੇਤੀ ਛੇਤੀ ਪੈਸੇ ਜਮ੍ਹਾਂ ਕਰਾਓ ਕਹਿੰਦੇ ਪ੍ਰਾਈਮ ਮਿਨਿਸਟਰ ਨੈਸ਼ਨਲ ਲੀਫ ਫੰਡ ਚ ਜੇ ਕੋਈ ਘੁਟਾਲੇਤਾ ਹੈ ਜਾਂਚ ਕਰਨ ਉਹ ਸਾਨੂੰ ਕਿਵੇਂ ਪਤਾ ਲੱਗੂਗਾ ਕਿੰਨੇ ਪੈਸੇ ਆ ਗਏ ਪੰਜਾਬ ਵਾਸਤੇ ਇਹ ਨਾ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਹੈ ਇੰਟਰਨੈਸ਼ਨਲ ਹੈ ਉਹਦਾ ਜਿਹੜਾ ਇੰਡੀਅਨ ਚੈਪਟਰ ਹੈ ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ 48댓 1400 villages affected 442 lakh acres damaged 2.5 lakh livestock lost punjab needs a hand contribute urgently to prime minister national relief fund could you believe that nahi mainu dasso ke kisi hor state de naam te mangeya eh kon hunde ne punjab de naam te paise mangn wale सीएम ली फंड च भेजो ना पंजाब ਦੇ सीएम ली फंड ਚ ਪੰਜਾਬ ਦਾ ਇੱਥੇ ਨਾਂ ਵਰਤੀ ਜਾਂਦੇ ਆ ਕਿਸੇ ਹੋਰ ਸਟੇਟ ਦੇ ਤੇ ਨਾਲੇ ਕਿਹਨ ਸਾਡੇ ਕੋਲ ਪੈਸੇ ਬਹੁਤ ਪਏ ਨੇ ਜੀ ਆ ਵੀ ਬਗਜਕਰ ਸਾਹਿਬ ਸਾਹਿਬ ਜੀ ਨੂੰ ਦਿਖਾ ਦਿਓ ਕਹ ਜੀ ਆ ਆ ਤੁਸੀਂ ਮੰਗ ਰਹੇ ਹੋ ਪੈਸੇ ਤੁਸੀਂ ਐਸਜੀਐਫ ਦਾ ਸਤੂ ਸਾਹਿਬ ਮੰਗੀ ਜਿੰਦੇ ਐਸਡੀ ਆਫ ਦਾ ਆ ਇਹਦਾ ਕੌਣ ਸਾਹਬ ਦੀ ਵਕੀਪਤਾ ਕਿੰਨੇ ਪੈਸੇ ਆਉਣਗੇ ਜੀ ਇਹ ਤਾਂ ਇਹ ਤਾਂ ਆਰਟੀਆਈ ਤੋਂ ਬਾਹਰ ਹੈ ਇਹ ਤਾਂ ਦਿਖਾਉਂਦੀ ਨਹੀਂ ਵੀ ਕਿੰਨੇ ਆਗੇ ਇਹ ਕੌਣ ਹੈ ਜੀ ਪ੍ਰਧਾਨ ਮੰਤਰੀ ਸਾਹਿਬ ਇਹ ਸਪਸ਼ਟ ਕਰਨ ਕਿ ਤੁਹਾਡਾ ਜਿਹੜਾ ਰੀਲੀਫ ਫੰਡ ਦਾ ਨਾਂ ਕਿਉਂ ਵਰਤੇ ਜਾ ਰਿਹਾ ਹੈ ਜੀ ਔਰ ਪੰਜਾਬ ਦਾ ਨਾਂ ਕਿਉਂ ਵਰਤੇ ਜਾ ਰਿਹਾ ਨਹੀਂ ਕੀ ਪਤਾ ਹੁਣ ਕੌਣ ਕਿਤੇ ਦਿਓਗਾ ਜੀ ਐਡਵਰਟਾਈਜ਼ਮੈਂਟ ਦਿੱਤੀ ਹੈ ਜੀ ਇਹਨਾਂ ਨੇ ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਮ ਵਰਤਣ ਵਾਲੇ ਫਿਰ ਅਸੀਂ ਅਸੀਂ ਆਪਣੇ ਆਪ ਕਾ ਕਰ ਲਾਂਗੇ ਜੀ ਅਸੀਂ ਨਹੀਂ ਅਸੀਂ ਕਾਇਆ ਸੀ ਅੱਜ ਹੀ ਆਇਆ ਹੈ ਮੇਰੇ ਕੋਲ ਇਹ ਰੀਮੈਂਬਰ ਇਹਦਾ ਮੈਂ ਇਹ ਸਾਰਾ ਇਸ਼ੂ ਤੁਹਾਡੇ ਥਰੂ ਵੀ ਜਾਊਗਾ ਕਿ ਇਹ ਕੌਣ ਹੁੰਦੇ ਨੇ ਪੰਜਾਬ ਦਾ ਨਾਂ ਵਰਤਣ ਵਾਲੇ ਮਤਲਬ ਕਮਾਲ ਹੈ ਯਾਰ ਪੰਜਾਬ ਨੀਡਸ ਹੈਂਡ ਪੰਜਾਬ ਕੋਲੇ ਆਪਣੇ ਹੱਥ ਹੈਗੇ ਨੇ ਕੋਈ ਅਸੀਂ ਗੱਲ ਨਹੀਂ ਦਸਾਂ ਨਾ ਉਹਦੀ ਕਿਰਤ ਕਮਾਈ ਕਰਨ ਵਾਲੇ ਆ ਅਸੀਂ ਤੇ ਛੇਤੀ ਛੇਤੀ ਪੈਸੇ ਜਮ੍ਹਾਂ ਕਰਾਓ ਕਹਿੰਦੇ ਪ੍ਰਾਈਮ ਮਿਨਿਸਟਰ ਨੈਸ਼ਨਲ ਲੀਫ ਫੰਡ ਚ ਜੇ ਕੋਈ ਘੁਟਾਲਾ ਲੇਤਾ ਹੈ ਜਾਂਚ ਕਰਨ ਉਹ ਸਾਨੂੰ ਕਿਵੇਂ ਪਤਾ ਲੱਗੂਗਾ ਕਿੰਨੇ ਪੈਸੇ ਆ ਗਏ ਪੰਜਾਬ